ਆਪਣਾ ਜ਼ਮੀਨ ਵੇਚ ਕੇ, ਢਾਈ ਕਿੱਲੇ ਜ਼ਮੀਨ ਵੇਚ ਕੇ ਇਹਨਾਂ ਨੇ ਭੇਜਿਆ ਸੀ ਤੇ ਅੱਜ ਪਰਿਵਾਰ ਬਹੁਤ ਸਦਮੇ 'ਚ ਏ, ਕਿਉਂਕਿ ਦਸ ਦਿਨ ਹੋ ਗਏ ਨੇ ਬੱਚ- ਬੱਚੇ ਨਾਲ ਗੱਲ ਨਹੀਂ ਹੋਈ ਤੇ ਪਤਾ ਨਹੀਂ ਕਿੱਥੇ ਵੇ, ਕਿਹੜੇ ਹਾਲਾਤ 'ਚ ਏ। ਤੇ ਅਸੀਂ ਇਹੀ ਮੰਗ ਕਰਦੇ ਹਾਂ ਆਪਣੇ ਭਾਰਤ ਸਰਕਾਰ ਤੋਂ ਵੀ ਉੱਧਰ ਗੱਲ ਕਰਕੇ ਰਾਸ਼ਟਰਪਤੀ ਨਾਲ ਜਾਂ ਵਿਦੇਸ਼ ਮੰਤਰੀ ਨਾਲ ਗੱਲ ਕਰਕੇ ਸਾਡੇ ਬੱਚੇ ਨੂੰ ਲੱਭਿਆ ਜਾਵੇ, ਭਾਲ ਕੀਤੀ ਜਾਵੇ।
ਮੇਰਾ ਨਾਮ ਚਰਨਜੀਤ ਸਿੰਘ ਜੀ।
ਕੀ ਗੱਲਬਾਤ ਹੋਈ ਜਿਹੜਾ ਬੇਟੇ ਵਾਲਾ ਕਹਿੰਦੇ ਗੁੰਮ ਹੋ ਗਿਆ?
ਬੇਟੇ ਨੂੰ ਅੱਜ ਅੱਠ ਤਰੀਕ ਦਾ ਗੁੰਮ ਹੋਇਆ ਜੀ ਉੱਥੇ।
ਕਿਹੜੇ ਦੇ- ਦੇਸ਼ 'ਚ ਗਿਆ ਸੀ, ਕਦੋਂ ਗਿਆ ਸੀਗਾ?
ਇਹਨੂੰ ਢਾਈ ਸਾਲ ਹੋ ਗਏ ਜੀ।
ਠੀਕ ਹੈ।
ਅਮਰੀਕਾ ਦੇ ਵਿੱਚ ਗਿਆ ਸੀ ਉਹ ਜੀ।
ਤੇ ਗੁੰਮ ਹੋਣ ਦਾ ਕਿਵੇਂ ਕੀ ਪਤਾ ਲੱਗਿਆ?
ਗੁੰਮ ਹੋਣ ਦਾ ਵੀਰ ਜੀ ਪਹਿਲਾਂ ਜਾਣੀ ਕਿ ਹਰ ਰੋਜ਼ ਜਿਵੇਂ ਫੋਨ ਕਰਦਾ ਸੀ, ਅੱਠ ਤਰੀਕ ਤੋਂ ਬਾਅਦ ਉਸ ਦਾ ਕੋਈ ਫੋਨ ਨਹੀਂ ਆਇਆ। ਫੋਨ ਉਹਦਾ ਸੁੱਚ ਆਫ ਆ ਰਿਹਾ ਜੀ।
ਤੇ ਹੁਣ ਕਿਵੇਂ ਪਤਾ ਲੱਗ ਰਿਹਾ ਆਪਾਂ ਨੂੰ? ਉੱਥੇ ਕੋਈ ਗੱਲਬਾਤ ਹੋਈ ਕਿਸੇ ਰਿਸ਼ਤੇਦਾਰ ਜਾਂ ਜਿਨ੍ਹਾਂ ਕੋਲ ਰਹਿ ਰਿਹਾ ਸੀ ਕੋਈ?
ਉੱਥੇ ਮਾਲਕ ਨਾਲ ਗੱਲ ਹੋਈ ਹੈ ਜੀ ਤੇ ਬਾਕੀ ਇੱਕ ਮੁੰਡਾ ਉਹਦੇ ਨਾਲ ਸੀ, ਉਸ ਦਿਨ ਦੀ ਭਾਲ ਚੱਲ ਰਹੀ ਹੈ ਉਹਦੀ।
ਕੀ ਕਹਿ ਰਹੇ ਨੇ?
ਵੀ ਲੱਭ ਰਹੇ ਆ ਜੀ।
ਕੋਈ ਪਤਾ ਲੱਗਿਆ ਵੀ ਕਿਸੇ ਨਾਲ ਕੋਈ ਗਿਆ ਸੀ, ਯਾਰ ਦੋਸਤ ਨਾਲ ਜਾਂ ਕੋਈ?
ਯਾਰ ਦੋਸਤਾਂ ਦੇ ਨਾਲ ਹੀ ਗਿਆ ਸੀ।
ਕੀ ਸੁਚੇਤ ਮਿਲਿਆ ਉਹਦੇ ਬਾਰੇ? ਜੋ ਜਾਣਕਾਰੀ ਉਹ ਖੁੱਲ੍ਹ ਕੇ ਦੱਸ ਦਿਓ।
ਬਸ ਜਿਵੇਂ ਇਹ ਪੰਜ ਮੁੰਡੇ ਆਣੇ ਜੀ ਤੇ ਤਿੰਨ ਮੁੰਡੇ ਬਾਹਰੋਂ ਆਏ ਸੀ ਹੁਣ, ਇੱਕ ਮੁੰਡਾ ਇਹਦੇ ਨਾਲ ਰਹਿੰਦਾ ਸੀ ਜੀ ਤੇ ਇਹ ਜਿਵੇਂ ਇਕੱਠੇ ਹੀ ਆਪਣਾ ਖਾ ਪੀ ਰਹੇ ਹਨ। ਉਸ ਤੋਂ ਬਾਅਦ ਸਵੇਰੇ ਕਹਿੰਦੇ ਨੇ ਵੀ ਸਾਨੂੰ ਉਹ ਮਿਲ ਨਹੀਂ ਰਿਹਾ ਜੀ।
ਤੁਹਾਨੂੰ ਕਦੋਂ ਪਤਾ ਲੱਗਿਆ ਇਸ ਗੱਲ ਬਾਰੇ?
ਸਾਨੂੰ ਨੌਂ ਤਰੀਕ ਨੂੰ ਪਤਾ ਲੱਗਾ ਜੀ।
ਤੇ ਹੁਣ ਉੱਥੋਂ ਦੇ ਜਿਹੜੇ ਮਾਲਕ ਨੇ, ਜਿਨ੍ਹਾਂ ਕੋਲ ਰਹਿ ਰਹੇ ਸੀ, ਉਹਨਾਂ ਨੇ ਕੀ ਆਸ਼ਵਾਸਨ ਦਵਾਇਆ ਆਪਾਂ ਨੂੰ ਜੇ ਕੋਈ ਗੱਲਬਾਤ ਹੁੰਦੀ ਹੈ ਤਾਂ?
ਉਹਨਾਂ ਨੇ ਇਹੀ ਕਹਿ ਰਹੇ ਨੇ, ਕਹਿੰਦੇ ਵੀਰ ਜੀ ਲੱਭ ਰਹੇ ਹਾਂ, ਹਰ ਰੋਜ਼ ਭਾਲ ਚੱਲ ਰਹੀ ਹੈ।
ਉੱਥੋਂ ਦੀ ਕੋਈ ਪੁਲਿਸ ਨੂੰ ਜਾਂ ਕੋਈ ਕਿਸੇ ਤਰ੍ਹਾਂ ਸੂਚਿਤ ਕੀਤਾ?
ਨਹੀਂ ਜੀ, ਅਸੀਂ ਹਾਲੇ ਕੋਈ ਨਹੀਂ ਕੀਤਾ, ਉੱਥੋਂ ਦੇ ਮਾਲਕਾਂ ਨੇ ਕੀਤਾ ਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਪੰਜਾਬ ਸਰਕਾਰ ਨੂੰ ਇਸ ਬਾਰੇ?
ਅਸੀਂ ਇਹੀ ਕਹਿ ਰਹੇ ਹਾਂ ਵੀ ਸਾਡੇ ਬੱਚੇ ਦੀ ਭਾਲ ਹੋਈ ਜੀ ਤੇ ਫੋਨ ਤੇ ਗੱਲ ਹੋ ਜੀ, ਕਿੱਥੇ ਹੈ ਕਿੱਥੇ ਨਹੀਂ ਪਤਾ ਲੱਗੇ ਜੀ।
ਕੀ ਨਾਮ ਆ ਵੀਰ ਜੀ ਤੁਹਾਡਾ?
ਅਮਨਦੀਪ ਸਿੰਘ ਮੇਰਾ ਨਾਮ ਹੈ ਜੀ।
ਕੀ ਗੱਲਬਾਤ ਹੈ ਜਿਹੜੇ ਆਪਣੇ ਤੁਹਾਡੇ ਬੇਟਾ ਇੱਥੋਂ ਜਿਹੜੇ ਬਾਹਰ ਗਏ ਸੀ, ਗੁੰਮ ਹੋਏ ਨੇ?
ਵੇਖੋ ਜੀ, ਇਹ ਢਾਈ ਸਾਲ ਪਹਿਲਾਂ ਬੱਚਾ ਆਪਣਾ ਗਿਆ ਸੀ। ਬੱਚਾ ਬਹੁਤ ਹੋਣਹਾਰ ਏ, ਬਹੁਤ ਵਧੀਆ ਪਰਿਵਾਰ ਏ। ਆਪਣਾ ਜ਼ਮੀਨ ਵੇਚ ਕੇ, ਢਾਈ ਕਿੱਲੇ ਜ਼ਮੀਨ ਵੇਚ ਕੇ ਇਹਨਾਂ ਨੇ ਭੇਜਿਆ ਸੀ ਤੇ ਅੱਜ ਪਰਿਵਾਰ ਬਹੁਤ ਸਦਮੇ 'ਚ ਏ, ਕਿਉਂਕਿ ਦਸ ਦਿਨ ਹੋ ਗਏ ਨੇ ਬੱਚ- ਬੱਚੇ ਨਾਲ ਗੱਲ ਨਹੀਂ ਹੋਈ ਤੇ ਪਤਾ ਨਹੀਂ ਕਿੱਥੇ ਵੇ, ਕਿਹੜੇ ਹਾਲਾਤ 'ਚ ਏ। ਤੇ ਅਸੀਂ ਇਹੀ ਮੰਗ ਕਰਦੇ ਹਾਂ ਆਪਣੇ ਭਾਰਤ ਸਰਕਾਰ ਤੋਂ ਵੀ ਉੱਧਰ ਗੱਲ ਕਰਕੇ ਰਾਸ਼ਟਰਪਤੀ ਨਾਲ ਜਾਂ ਵਿਦੇਸ਼ ਮੰਤਰੀ ਨਾਲ ਗੱਲ ਕਰਕੇ ਸਾਡੇ ਬੱਚੇ ਨੂੰ ਲੱਭਿਆ ਜਾਵੇ, ਭਾਲ ਕੀਤੀ ਜਾਵੇ ਤੇ ਪਰਿਵਾਰ ਨਾਲ ਗੱਲ ਕਰਾਈ ਜਾਵੇ।
ਤੇ ਇਹੀ ਇਹੀ ਬੇਨਤੀ ਕਰਦੇ ਹਾਂ ਤੇ
ਜਿਹੜੇ ਉਹਦੇ ਨਾਲ ਰਹਿੰਦੇ ਸੀ ਮੁੰਡੇ, ਉਹਨਾਂ ਨਾਲ ਕੋਈ ਗੱਲਬਾਤ ਹੋਈ ਹੋਵੇ, ਕਿਸੇ ਤਰ੍ਹਾਂ ਕੋਈ ਪਤਾ ਲੱਗਿਆ ਵੀ ਕਿੱਥੇ ਗਏ ਨੇ, ਕੋਈ ਗੱਲਬਾਤ?
ਗੱਲਬਾਤ ਹੋਈ ਹੈ, ਪਰ ਪ੍ਰੋਪਰ ਉਹ ਦੱਸ ਨਹੀਂ ਰਹੇ ਵੀ ਹੋਇਆ ਕੀ ਹੈ। ਉਹਨਾਂ ਦੇ ਨਾਲ ਹੀ ਰਹਿੰਦਾ ਸੀ ਤੇ ਉਹ ਕਿਸੇ ਦੇ ਬਿਆਨ ਕੁਝ ਹੋਰ ਨੇ, ਕਿਸੇ ਦੇ ਕੁਝ ਹੋਰ ਨੇ। ਹੁਣ ਇਨਵੈਸਟੀਗੇਸ਼ਨ ਚੱਲ ਰਹੀ ਹੈ, ਚਲੋ ਉੱਥੇ ਉਹਨਾਂ ਲੱਭਿਆ ਵੀ ਹੈਗਾ ਤੇ ਬਾਕੀ ਅਜੇ ਕੋਈ ਸਾਡੇ ਤੱਕ ਇਹੋ ਜਿਹੀ ਕੋਈ ਉਹ ਨਹੀਂ ਹੈਗੀ।
ਕੋਈ ਉੱਥੋਂ ਦੀ ਕੋਈ ਸੀਸੀਟੀ ਕੈਮਰੇ ਦੀ ਕੋਈ ਕੈਦ 'ਚ ਕਿਤੇ ਲੱਗਿਆ ਹੋਵੇ, ਕਿਸੇ ਨਾਲ ਆਏ ਗਏ ਦੀ ਕੋਈ ਜਾਣਕਾਰੀ ਮਿਲੀ ਹੋਵੇ?
ਨਹੀਂ, ਇਸ ਬਾਰੇ ਕੋਈ ਜਾਣਕਾਰੀ ਨਹੀਂ ਮਿਲੀ ਜੀ।